ਮੁੰਡਾ ਵਾਪਸ ਆਇਆ, ਕਿਹਦੀ ਬਦੌਲਤ ਵਾਪਸ?
ਹਾਂਜੀ। ਹਾਂਜੀ, ਮੇਰਾ ਨਾਮ ਬਲਜੀਤ ਕੌਰ ਆ। ਅਸੀਂ ਸ਼ੇਖਪੁਰ ਦੇ ਰਹਿਣ ਵਾਲੇ ਹਾਂ ਤੇ ਅਸੀਂ ਭਾਜੀ ਸੁਖਦੀਪ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਇਹਨਾਂ ਨੇ ਸਾਨੂੰ ਓਬਰਾਏ ਸਾਹਿਬ ਨੂੰ ਮਿਲਾਇਆ, ਮਿਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਢਿਆ। ਅਸੀਂ ਓਬਰਾਏ ਸਾਹਿਬ ਦਾ ਬਹੁਤ ਧੰਨ ਕਰਦੇ ਹਾਂ, ਸ਼ੁਕਰ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਇੱਥੋਂ ਤੱਕ ਸਾਡਾ ਕੇਸ ਬੰਨੇ ਲਾਇਆ। ਜੇ ਓਬਰਾਏ ਸਾਹਿਬ ਨਾ ਹੁੰਦੇ, ਅਸੀਂ ਤੇ ਰੁਲਣ ਵਾਲਾ ਹਿਸਾਬ ਹੀ ਦੂਜੇ ਮੁਲਕ ਦੇ ਵਿੱਚ ਰੁਲ ਹੀ ਗਏ ਹਿਸਾਬ ਦੇ ਨਾਲ ਤੇ ਧੱਕੇ ਖਾਂਦਿਆਂ ਨੂੰ ਸਾਨੂੰ ਆਹ ਦਿਨ ਆ ਗਏ। ਅੱਜ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸੁਖਜਿੰਦਰ ਹੋਣਾ ਦਾ ਵੀ, ਸੁਖਦੀਪ ਹੋਣਾ ਦਾ ਵੀ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਆ। ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਸਾਥ ਦਿੱਤਾ ਵਾ ਵੀ ਨਾਲ ਤੁਰੇ ਰਹੇ ਆ। ਤੇ ਜਿਸ ਤਰ੍ਹਾਂ ਉਹ ਮੁੱਕ ਗਏ ਸੀ ਤੇ ਮੈਂ ਇਕੱਲੀ ਕੀ ਕਰ ਸਕਦੀ ਹਾਂ, ਪਰ ਸੁਖਦੀਪ ਹੋਣਾ ਨੇ ਮੇਰੀ ਬਾਂਹ ਨਹੀਂ ਛੱਡੀ। ਇਹਨਾਂ ਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਅਸੀਂ ਤੁਹਾਡੇ ਨਾਲ ਆ। ਤੇ ਬਾਕੀ ਓਬਰਾਏ ਸਾਹਿਬ ਨੇ ਵੀ ਕਿਹਾ ਸੀ ਵੀ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ, ਦਿਲ ਨਹੀਂ ਛੱਡਣਾ, ਹੌਸਲਾ ਰੱਖਣਾ।
ਮੁੰਡੇ ਦਾ ਕੀ ਨਾਮ ਹੈ ਤੇ ਕਦੋਂ ਦੁਬਈ ਗਏ ਸੀ ਉਹ?
ਗੁਰਪ੍ਰੀਤ। ਹਾਂਜੀ, ਇਹ 2019 ਦੇ ਵਿੱਚ ਗਏ ਸੀ ਤੇ ਹਾਂਜੀ।
ਸਟੱਡੀ ਬੇਸ ਗਏ ਸੀ ਕਿ ਕੰਮ ਦੇ ਵਾਸਤੇ?
ਹਾਂਜੀ, ਸਟੱਡੀ ਬੇਸ 'ਤੇ ਹੀ ਗਏ ਸੀ। ਉੱਥੇ ਪਾਕਿਸਤਾਨੀ ਬੰਦੇ ਸੀ, ਉਹਨਾਂ ਦੇ ਨਾਲ ਬਹਿੰਦੇ ਖਲੋਂਦੇ ਸੀ। ਗਲਤ ਕੰਮ ਤੇ ਉਹਨਾਂ ਨੇ ਕੀਤਾ ਸੀ ਤੇ ਨਾਲ ਇਹ ਵੀ ਬਹਿਣ ਖਲੋਣ ਕਰਕੇ ਇਹ ਵੀ ਫਸੇ ਗਏ। ਫਿਰ ਅਸੀਂ ਵੀ ਓਬਰਾਏ ਸਾਹਿਬ ਦੀ ਬਾਂਹ ਫੜੀ ਇਹਨਾਂ ਦੀ, ਸੁਖਦੀਪ ਉਹਨਾਂ ਦੀ, ਤੇ ਇਹਨਾਂ ਨੇ ਫਿਰ ਸਾਡਾ ਬੇਟਾ ਬਾਹਰ ਕੱਢਿਆ। ਨਾਲ ਫਿਰ ਉਹ ਪਾਕਿਸਤਾਨੀ ਵੀ ਵਿਚਾਰੇ ਨਿਕਲ ਗਏ। ਜੇ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੇ ਰਹਿਣੇ ਸੀ, ਉਹ ਵੀ ਨਿਕਲ ਗਏ ਸਾਡੇ ਨਾਲ ਹੀ। ਹਾਂਜੀ।
ਜਦੋਂ ਇਹ ਉੱਥੇ ਇਦਾਂ ਦਾ ਕੋਈ ਪ੍ਰੋਬਲਮ ਆਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਸ ਤਰ੍ਹਾਂ ਹੀ ਪਤਾ ਲੱਗਾ, ਫਿਰ ਬੇਟੇ ਨੇ ਹੀ ਵਿਚਾਰੇ ਨੇ ਦੱਸਿਆ ਕਿ ਫਿਰ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਮੈਨੂੰ ਜੇਲ੍ਹ ਦੇ ਵਿੱਚ ਫੜਿਆ ਗਿਆ ਮੈਂ ਤੇ ਲੈ ਗਏ ਆ ਮੈਨੂੰ, ਵੀ ਅੱਠੀਂ ਦਹੀਂ ਦਿਨੀ ਸਾਨੂੰ ਫੋਨ ਆਇਆ। ਫਿਰ ਸਾਨੂੰ ਜਰਾ ਕੁ ਹੌਸਲਾ ਆਇਆ। ਫਿਰ ਅਸੀਂ ਭਾਜੀ ਸੁਖਦੀਪ ਹੋਣੀ ਇਹਨਾਂ ਨੂੰ ਪਹੁੰਚ ਇਹਨਾਂ ਤੱਕ ਕੀਤੀ ਤੇ ਫਿਰ ਇਹਨਾਂ ਨੇ ਸਾਨੂੰ ਓਬਰਾਏ ਤੋਂ ਮਿਲਾਇਆ ਤੇ ਫਿਰ ਉਹਨਾਂ ਨੇ ਸਾਡਾ ਕੇਸ ਫੜਿਆ। ਉਦੋਂ ਦੀ ਫਿਰ ਸਾਡੀ ਟੈਨਸ਼ਨ ਤੇ ਹੈ ਹੀ ਸੀ ਸਾਨੂੰ। ਹਾਂਜੀ।
ਕਿੰਨੀ ਕੁ ਬਲੱਡ ਮਨੀ ਲੱਗੀ ਉੱਥੇ, ਕਿੰਨਾ ਕੁ ਟਾਈਮ ਲੱਗਾ ਵਾਪਸ ਆਉਣ 'ਚ?
ਹਾਂਜੀ। ਹਾਂਜੀ, ਇਹ ਲੱਗ ਹੀ ਗਏ ਤਕਰੀਬਨ 4.5 ਸਾਲ ਹੀ ਘਰ ਆਏ, 4.5 ਸਾਲ ਲੱਗ ਗਏ।
ਕਿੰਨਾ ਕੁ ਧੰਨਵਾਦ ਕਰਨਾ ਚਾਹੋਗੇ?
ਬਹੁਤ ਜ਼ਿਆਦਾ ਧੰਨਵਾਦ ਕਰਨਾ ਕਿਸੇ ਨੂੰ ਅਸੀਂ ਤੇ ਸਾਰੀ ਉਮਰ ਸਾਰੀ ਜਿਹਨੇ ਨਵਾਂ ਜਨਮ ਦਿੱਤਾ ਵਾ ਅਜੇ ਤਾਂ ਉਹਦੀ ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਤੇ ਯਾਦ ਓਬਰਾਏ ਸਾਹਿਬ ਨੂੰ ਕਰਾਂਗੇ। ਬਾਕੀ ਇਹਨਾਂ ਨੂੰ, ਸੁਖਦੀਪ ਹੋਣਾ ਨੂੰ, ਭਾਜੀ ਹੇਰਾਂ ਵਾਲੇ ਆ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ। ਇਹ ਵੀ ਨਾਲ ਹੀ ਹੁੰਦੇ ਸੀ ਜਦੋਂ ਅਸੀਂ ਓਬਰਾਏ ਸਾਹਿਬ ਨੂੰ ਮਿਲਦੇ ਹਾਂ ਤੇ ਇਹਨਾਂ ਦਾ ਕਰਕੇ ਅਸੀਂ ਇੱਥੋਂ ਤੱਕ ਬਦੌਲਤ ਇਹਨਾਂ ਦੀ ਪਹੁੰਚੇ ਹਾਂ। ਬਹੁਤ ਬਹੁਤ ਧੰਨ ਕਰਦੇ ਹਾਂ।
ਅੱਜ ਬੇਟਾ ਵਾਪਸ ਆਇਆ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਕਿੰਨੀ ਕੁ
ਬਹੁਤ ਜ਼ਿਆਦਾ। ਅੱਜ ਸਾਡਾ ਧਰਤੀ ਪੈਰ ਨਹੀਂ ਲੱਗਣ ਡਿਆ। ਹਾਂਜੀ, ਨਵਾਂ ਜਨਮ ਹੋ ਗਿਆ ਬੇਟੇ ਦਾ। ਹਾਂਜੀ ਹਾਂਜੀ, ਚਲੋ ਠੀਕ।
ਇਹ ਤੇ ਮਤਲਬ ਨਜਾਇਜ਼ ਮੇਰੇ 'ਤੇ ਯਾਨੀ ਇਹ 302 ਦਾ ਪਰਚਾ ਪੈ ਗਿਆ ਮਰਡਰ ਕੇਸ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਮਤਲਬ ਅੰਮ੍ਰਿਤਸਰ ਉਹਨਾਂ ਨਾਲ ਅਸੀਂ ਰਾਬਤਾ ਕੀਤਾ, ਉਹਨਾਂ ਨਾਲ ਕਨੈਕਟ ਕੀਤਾ ਅਸੀਂ ਉਹਨਾਂ ਦੇ ਨਾਲ, ਤੇ ਉਹਨਾਂ ਨੇ ਸਾਡੀ ਬਾਂਹ ਫੜੀ, ਮਤਲਬ ਇੱਥੋਂ ਤੱਕ ਸਾਨੂੰ ਲੈ ਕੇ ਆਏ। ਮਤਲਬ ਫੈਮਿਲੀ ਨੇ ਭੱਜ ਨੱਠ ਕੇ ਉਹਨਾਂ ਦੇ ਨਾਲ ਮਤਲਬ ਗੱਲਬਾਤ ਕੀਤੀ ਉਹਨਾਂ ਦੇ ਨਾਲ, ਤੇ ਉਹਨਾਂ ਨੇ ਮਤਲਬ ਕੋਰਟ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਖਸ਼ੀ।
ਤੁਸੀਂ ਗਏ ਕਦੋਂ ਸੀ ਇੱਥੋਂ?
ਇੱਥੋਂ ਮੈਂ ਯਾਨੀ ਪਹਿਲਾਂ ਤੋਂ ਮਤਲਬ 2014 ਤੋਂ ਪਹਿਲਾਂ ਮੈਂ ਜੋਬ ਕਰਦਾ ਸੀ ਉੱਥੇ। ਉਸ ਤੋਂ ਬਾਅਦ ਯਾਨੀ ਇੱਕ ਨਜਾਇਜ਼ ਯਾਨੀ ਇਹ ਮੇਰੇ ਨਾਲ ਤਿੰਨ ਮੁੰਡੇ ਸੀ ਪਾਕਿਸਤਾਨੀ, ਮੇਰੇ ਕੇਸ ਦੇ ਵਿੱਚ ਹੈ, ਅਤੇ ਉਹਨਾਂ ਦੇ ਨਾਲ ਮਤਲਬ ਯਾਨੀ ਮਿਲ ਕੇ ਕੰਮ ਯਾਨੀ ਨਜਾਇਜ਼ ਯਾਨੀ ਇਹ ਪਰਚਾ ਪਿਆ ਗਿਆ।
ਤੁਹਾਡਾ ਰਾਬਤਾ ਹੁੰਦਾ ਸੀ ਪਰਿਵਾਰ ਦੇ ਨਾਲ?
ਜੀ ਬਿਲਕੁਲ।
ਤੇ ਹੁਣ ਕਿਹਨਾਂ ਦੀ ਸਹਾਇਤਾ ਨਾਲ ਤੁਸੀਂ ਵਾਪਸ ਆਏ ਹੋ?
ਇਹ ਐਸਪੀ ਸਿੰਘ ਓਬਰਾਏ ਉਹਨਾਂ ਦੇ ਨਾਲ, ਸੁਰਿੰਦਰਪਾਲ ਸਿੰਘ ਓਬਰਾਏ।
ਤੇ ਧੰਨਵਾਦ ਕਰਨਾ ਚਾਹੋਗੇ ਉਹਨਾਂ ਦਾ?
ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਦੀ ਟੀਮ ਦਾ ਅਤੇ ਭਾਈ ਸੁਖਦੀਪ ਸਿੰਘ, ਜਿਨ੍ਹਾਂ ਦੇ ਨਾਲ ਸਾਡੀ ਡੇਲੀ ਗੱਲਬਾਤ ਹੁੰਦੀ ਰਹੀ ਆ। ਪਿੱਛੋਂ ਮੇਰੇ ਫੈਮਿਲੀ ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਰਹੇ ਉਹਨਾਂ ਦੇ ਨਾਲ।
ਕੰਟਰੀ ਕਿਹੜੀ?
ਉਹ ਜਿਹੜੀ ਕੰਟਰੀ ਨੌਜਵਾਨ ਜਾਂਦੇ
ਅਤੇ
ਕਿਹੜੀ ਕੰਟਰੀ ਸੀ?
ਇਹ ਦੁਬਈ, ਦੁਬਈ ਸ਼ਾਰਜਾ।
ਦੁਬਈ। ਸਰ, ਜਿਹੜੇ ਨੌਜਵਾਨ ਜਾਂਦੇ ਆ, ਉਹਨਾਂ ਵਾਸਤੇ ਮਤਲਬ ਕੀ ਮੈਸੇਜ ਹੈ, ਉਹਨਾਂ ਨੂੰ ਕੀ ਅਪੀਲ ਹੈ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਆਪਣਾ ਇੱਥੋਂ ਜਾਂਦੇ ਨੇ ਕੰਮ ਕਰਨ ਲਈ, ਆਪਣਾ ਕੰਮ ਕਰਨ ਜਾ ਕੇ ਅਤੇ ਕਿਸੇ ਮਤਲਬ ਗਲਤ ਸੁਸਾਇਟੀ ਵਿੱਚ ਨਾ ਪੈਣ, ਆਪਣਾ ਕੰਮ ਕਰਨ ਅਤੇ ਬਸ ਆਪਣਾ
ਉੱਥੇ ਕੀ ਕਾਰਨ ਹੋਇਆ ਸੀ ਜਿਹੜਾ ਤੁਹਾਨੂੰ ਇਦਾਂ ਦਾ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਬਸ ਇੱਕ ਐਕਸੀਡੈਂਟ ਹੀ ਘਟਨਾ ਵਾਪਰੀ ਮੇਰੇ ਨਾਲ, ਯਾਨੀ ਮਤਲਬ ਕਿਸੇ ਹੋਰ ਨੇ ਕੀਤਾ ਸੀ ਅਤੇ ਮਤਲਬ ਮੌਜੂਦ ਸੀ ਉੱਥੇ ਅਤੇ ਮੇਰੇ 'ਤੇ ਵੀ ਨਾਲ ਪੈ ਗਿਆ।
ਤੇ ਉਹ ਜਿਹੜੀ ਤੁਸੀਂ ਕੰਪਨੀ ਵੱਲੋਂ ਗਏ ਸੀ, ਕੰਮ ਕਰਦੇ ਸੀ ਉੱਥੇ, ਉਹਨਾਂ ਵੱਲੋਂ ਤੁਹਾਡੀ ਕੋਈ ਸਹਾਇਤਾ ਕੀਤੀ ਗਈ?
ਨਹੀਂ ਜੀ, ਉਹਨਾਂ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ ਗਈ।
ਕੋਈ ਸਹਾਇਤਾ ਨਹੀਂ ਕੀਤੀ?
ਇਸੇ ਕਰਕੇ ਅਸੀਂ ਲਾਸਟ 'ਤੇ ਮਤਲਬ ਓਬਰਾਏ ਸਰ ਉਹਨਾਂ ਦੇ ਨਾਲ ਅਸੀਂ ਮਤਲਬ ਗੱਲਬਾਤ ਕੀਤੀ, ਸਰ ਸੁਖਦੀਪ ਉਹਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਮਤਲਬ ਉਹਨਾਂ ਦੀ ਟੀਮ, ਉਹਨਾਂ ਨੇ ਬਹੁਤ ਸਾਡੀ ਮਤਲਬ ਹੈਲਪ ਕੀਤੀ ਸਾਡੀ ਅਤੇ ਅੱਜ ਮੈਨੂੰ
ਫਿਰ ਤੁਸੀਂ ਇੱਧਰ ਜਾਣੀ ਵੀ ਸੰਪਰਕ ਤੁਹਾਡਾ ਕਿਵੇਂ ਹੋਇਆ, ਵੀ ਕਿਵੇਂ ਇੱਧਰੋਂ ਤੁਹਾਨੂੰ ਹੈਲਪ ਦਿੱਤੀ ਗਈ?
ਇੱਥੋਂ ਮਤਲਬ ਮੇਰੇ ਫਾਦਰ ਸਾਹਿਬ ਪਹਿਲਾਂ ਸੀ, ਯਾਨੀ ਉਹਨਾਂ ਦੀ ਹੁਣ ਡੈਥ ਹੋ ਗਈ ਹੈ, ਅੱਜ ਉਹ ਵੀ ਨਹੀਂ ਇੱਥੇ ਪਹੁੰਚ ਸਕੇ। ਅਤੇ ਮਤਲਬ ਪਿੱਛੋਂ ਮੇਰੇ ਮਦਰ ਸੀ, ਫਿਰ ਉਹਨਾਂ ਨੇ ਮਤਲਬ ਸਰ ਸੁਖਦੀਪ ਉਹਨਾਂ ਦਾ ਸਾਨੂੰ ਪਤਾ ਲੱਗਾ ਅਤੇ ਉਹਨਾਂ ਦੇ ਨਾਲ ਕਨੈਕਟ ਕੀਤਾ, ਉਹਨਾਂ ਦਾ ਨੰਬਰ ਲਿਆ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਨੂੰ ਜਿੰਨੀ ਵਾਰੀ ਇੱਥੇ ਮਤਲਬ ਓਬਰਾਏ ਸਰ ਇੱਥੇ ਅੰਮ੍ਰਿਤਸਰ ਏਅਰਪੋਰਟ ਤੋਂ ਜਾਂਦੇ ਰਹੇ ਦੁਬਈ, ਸਾਨੂੰ ਮਿਲਾਉਂਦੇ ਰਹੇ ਅਤੇ ਉਹਨਾਂ ਨੂੰ ਮਿਲ ਕੇ ਯਾਨੀ ਮੇਰੀ ਫੈਮਿਲੀ ਨੇ ਯਾਨੀ ਪੂਰਾ ਇਹ ਕੇਸ ਜਿਹੜਾ ਪੂਰਾ ਹੈਂਡਲ ਕੀਤਾ।
ਬਸ ਠੀਕ ਹੈ ਜੀ।
ਹਾਂਜੀ, ਇਹ ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਸ਼ੇਖੂਪੁਰ ਪਿੰਡ ਜੈਂਤੀਪੁਰ ਦੇ ਲਾਗੇ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਦੇ ਬਾਰਡਰ ਤੇ। ਇਹ 2019 ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਫੜ ਲਿਆ ਗਿਆ ਉੱਥੋਂ ਪੁਲਿਸ ਵੱਲੋਂ। ਤੇ ਜਦੋਂ ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਤਿਹ ਸਿੰਘ ਹੋਰੀ, ਇਹਨਾਂ ਦੇ ਪਿਤਾ ਜੀ ਸਰਦਾਰ ਪਰਮਜੀਤ ਸਿੰਘ, ਇਹਨਾਂ ਨੂੰ ਓਬਰਾਏ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜ੍ਹੀਆਂ ਸੀਗੀਆਂ, ਪਤਾ ਸੀਗਾ। ਇਹ ਸੰਪਰਕ ਕਰਦੇ ਕਰਦੇ ਸਾਡੇ ਤੱਕ ਪਹੁੰਚੇ ਅੰਮ੍ਰਿਤਸਰ ਮਾਝਾ ਜ਼ੋਨ ਦੀ ਜਿਹੜੀ ਟੀਮ ਆ ਸਾਰੀ ਸਰਬੱਤ ਦਾ ਭਲਾ ਟਰਸਟ ਦੀ। ਤੇ ਓਬਰਾਏ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ, ਓਬਰਾਏ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ, ਵਿਚਾਰਿਆ, ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ। ਫਿਰ ਉੱਥੇ ਦਾ ਜੋ ਸ਼ਰੀਅਤ ਦਾ ਕਾਨੂੰਨ ਆ ਕਿ ਬਲੱਡ ਮਨੀ ਜਿਹੜਾ ਮਰ ਚੁੱਕਾ ਬੰਦਾ ਕਤਲ ਹੋਇਆ ਹੁੰਦਾ ਵਾ, ਉਹਦੇ ਪਰਿਵਾਰ ਨੂੰ ਜੇ ਉਹ ਬਲੱਡ ਮਨੀ ਵਾਸਤੇ ਦੀਆ ਮਨੀ ਲਈ ਮੰਨ ਜਾਂਦੇ ਨੇ, ਤੇ ਜਿਹੜਾ ਉਧਰ ਦਾ 2 ਲੱਖ ਰੁਪਈਆ ਲਗਭਗ ਆਪਣਾ 46 ਲੱਖ ਰੁਪਈਆ ਬਣਦਾ ਇੱਧਰ, ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਕਤਲ ਹੋਇਆ ਸੀਗਾ, ਉਹ ਬਲਾਚੌਰ ਦੇ ਲਾਗੇ ਪੰਜਾਬ ਦੇ ਹੀ ਆਪਣੇ। ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ, ਚਾਰ ਸੀ ਇਨ ਟੋਟਲ ਨੌਜਵਾਨ ਸਾਰੇ, ਉਹ ਤਿੰਨ ਪਾਕਿਸਤਾਨੀ ਸੀ। ਤੇ ਉਹਨਾਂ ਨੇ ਵੀ ਓਬਰਾਏ ਸਾਹਿਬ ਤੱਕ ਪਹੁੰਚ ਕੀਤੀ। ਫਿਰ ਇਹਨਾਂ ਦੇ ਰਾਹੀਂ ਸਾਰਾ ਹੋਰ ਸੌਖਾ ਹੋ ਗਿਆ, ਅਸੀਂ ਤੇ ਜ਼ਰੀਆ ਬਣੇ ਆ। ਤੇ ਉਹਨਾਂ ਦੇ ਪਰਿਵਾਰ ਨਾਲ ਫਿਰ ਉਹਨਾਂ ਨੂੰ ਮਨਾਇਆ ਬਲੱਡ ਮਨੀ ਵਾਸਤੇ। ਫਿਰ ਉਹਨਾਂ ਨੂੰ ਦੁਬਈ ਸੱਦ ਕੇ ਉੱਥੇ ਕੋਰਟ ਦੇ ਵਿੱਚ ਜੱਜ ਸਾਹਿਬਾਨ ਦੇ ਸਾਹਮਣੇ ਓਬਰਾਏ ਸਾਹਿਬ ਨੇ ਫਾਈਨੈਂਸ਼ੀਅਲੀ ਇਹ ਪਰਿਵਾਰਾਂ ਨੇ ਵੀ ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ। ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸਪੀ ਸਿੰਘ ਓਬਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ, ਜਿਹੜਾ ਬਲੱਡ ਮਨੀ ਦਿੱਤਾ। ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ, ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀਗੀ, ਦੇ ਦਿੱਤੀ ਸੀ ਉੱਥੇ। ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦਿਆਂ ਉਹਨਾਂ ਨੂੰ ਆਊਟ ਜੇਲ੍ਹ ਦੇ ਵਿੱਚ ਭੇਜਦਿਆਂ ਅੱਜ ਮਾਰਚ ਪਹੁੰਚ ਗਿਆ। ਸੋ ਇਸ ਤਰੀਕੇ ਨਾਲ ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਵੀ ਬਹੁਤ ਭੱਜ ਨੱਠ ਕੀਤੀ ਆ, ਬਹੁਤ ਮਗਰ ਪੈਰਵੀ ਕੀਤੀ ਆ। ਤੇ ਐਸਪੀ ਸਿੰਘ ਓਬਰਾਏ ਹੋਰਾਂ ਨੇ ਵੀ ਜਿਹੜਾ ਉਹਨਾਂ ਦੇ ਉੱਥੇ ਜਿਹੜੀ ਟੀਮ ਆ ਦੁਬਈ ਦੀ ਸਰਬੱਤ ਦਾ ਭਲਾ ਟਰਸਟ ਦੀ, ਉਹਨਾਂ ਨੇ ਵੀ, ਸਾਡੀ ਮਾਝਾ ਜ਼ੋਨ ਦੀ ਟੀਮ ਨੇ ਵੀ ਜਿੰਨਾ ਯਥਾ ਸੰਭਵ ਯੋਗਦਾਨ ਪਾ ਸਕੇ ਅਸੀਂ ਪਾਇਆ। ਸੋ ਸਾਰਾ ਰਲ ਮਿਲ ਕੇ ਇਹ ਗੁਰਪ੍ਰੀਤ ਅੱਜ ਜਿਹੜਾ 5 ਸਾਲ ਬਾਅਦ ਸਾਡੇ ਕੋਲ ਵਾਪਸ ਪਹੁੰਚਿਆ। ਫਾਂਸੀ ਦੀ ਸਜ਼ਾ ਉੱਥੇ ਸੁਣਾਤੀ ਗਈ ਸੀਗੀ। ਉਸ ਤੋਂ ਬਾਅਦ ਸਾਰਾ ਇਹ ਕੇਸ ਜਿਹੜਾ ਉਹਨੂੰ ਜਿਹੜਾ ਅੰਜਾਮ ਤੱਕ ਪਹੁੰਚਾਇਆ ਓਬਰਾਏ ਸਾਹਿਬ ਨੇ।
ਉਧਰ ਦੇ ਕਾਨੂੰਨ ਦੇ ਹਿਸਾਬ ਨਾਲ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜੀ?
ਬਹੁਤ ਮੁਸ਼ਕਲ ਹੁੰਦੀ ਜੀ, ਗੁਰਪ੍ਰੀਤ ਵੀ ਦੱਸ ਦੂਗਾ।